ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ YouTube channel ਵਿਸ਼ਾ ਪੰਜਾਬੀ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਤੇ ਅੱਜ ਅਸੀਂ ਪੜਾਂਗੇ ਜੀਵਨੀ ਤੇ ਸਵੈ ਸਵੈ ਜੀਵਨੀ ਬਾਰੇ। ਸਵੈ ਜੀਵਨੀ ਤੇ ਜੀਵਨੀ ਹੁੰਦੀ ਕੀ ਹੈਗੀ? ਚਲੋ ਆਓ ਅਸੀਂ ਪੜ੍ਹਦੇ ਹਾਂ ਸਵੈ ਜੀ ਜੀਵਨੀ ਬਾਰੇ। ਪਹਿਲਾਂ ਹੈਗਾ ਆ ਜੀਵਨੀ। ਜੀਵਨੀ ਕਿਸ ਕਿਸ ਨੂੰ ਕਹਿੰਦੇ ਹਨ ਤੇ ਉਹਦੇ ਬਾਰੇ ਅਸੀਂ ਪੜਾਂਗੇ। ਆਓ ਦੇਖਦੇ ਹਾਂ।
ਜੀਵਨੀ ਕਿਸੇ ਵਿਅਕਤੀ ਦੇ ਜੀਵਨ ਸੰਬੰਧੀ ਲਿਖੀ ਰਚ ਲਿਖੀ ਗਈ ਰਚਨਾ ਹੁੰਦੀ ਹੈ, ਜਿਸ ਵਿੱਚ ਉਸ ਦੇ ਉਸਦੇ ਜੀਵਨ ਜੀਵਨ ਦੀ ਮੁੱਖ ਘਟਨਾਵਾਂ, ਉਪਲਬਧੀਆਂ ਅਤੇ ਯੋਗਦਾਨ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਜੀਵਨ ਜੀਵਨੀ ਦੋ ਪ੍ਰਕਾਰ ਦੀ ਹੋ ਸਕਦੀ ਹੈ, ਆਤਮ ਕਥਾ ਅਤੇ ਜੀਵਨੀ। ਪਹਿਲਾ ਹੈਗਾ ਆ ਆਤਮ ਕਥਾ। ਆਤਮ ਕਥਾ ਜਦੋਂ ਕੋਈ ਵਿਅਕਤੀ ਆਪਣੇ ਹੀ ਜੀਵਨ ਬਾਰੇ ਖੁਦ ਲਿਖਦਾ ਹੈ ਅਤੇ ਦੂਸਰਾ ਹੈਗਾ ਜੀਵਨੀ। ਜੀਵਨੀ ਜੀਵਨੀ ਵਿੱਚ ਹੁੰਦਾ ਆ ਕਿਸੇ ਜਦੋਂ ਕਿਸੇ ਹੋਰ ਵਿਅਕਤੀ ਵੱਲੋਂ ਕਿਸੇ ਵਿਅਕਤੀ ਦੇ ਜੀਵਨ ਬਾਰੇ ਲਿਖਿਆ ਜਾਂਦਾ ਹੈ। ਜੀਵਨੀ ਲਿਖਣ ਦਾ ਮਕਸਦ ਉਸ ਵਿਅਕਤੀ ਦੀ ਜ਼ਿੰਦਗੀ ਅਤੇ ਉਹਨਾਂ ਦੇ ਯੋਗਦਾਨ ਨੂੰ ਹੋਰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਹੈ। ਇਹ ਸੀਗਾ ਜੀਵਨੀ ਕਿਸ ਨੂੰ ਕਹਿੰਦੇ ਹਨ ਅਤੇ ਅਸੀਂ ਹੁਣ ਉਸ ਤੋਂ ਬਾਰੇ ਅੱਗੇ ਪੜ੍ਹਾਂਗੇ ਸਵੇ ਸਵੈ ਜੀਵਨੀ ਹੁੰਦੀ ਕੀ ਹੈਗੀ। ਚਲੋ ਹੁਣ ਅਤੇ ਇਹ ਸਾਰੇ ਤੁਹਾਡੇ ਟਰਮ ਪੇਪਰ ਵਿੱਚ, ਮਤਲਬ ਕੁਛ ਵੀ ਇਹ ਤੁਹਾਡੇ ਆਪਣੇ, ਜੇਕਰ ਤੁਸੀਂ ਐਮ ਏ ਕਰਦੇ ਤਾਂ ਤੁਹਾਡੇ ਕੰਮ ਆਊਗਾ ਇਹ ਸਾਰੇ। ਚਲੋ ਆਓ ਪੜ੍ਹਦੇ ਹਾਂ ਸਵੈ ਜੀਵਨੀ ਹੁੰਦੀ ਕੀ ਹੈਗੀ ਹੈ, ਸਵੈ ਜੀਵਨੀ ਕਿਸ ਨੂੰ ਕਹਿੰਦੇ ਹਨ ਅਤੇ ਉਹਦੇ ਬਾਰੇ ਅਸੀਂ ਜਾਣਾਂਗੇ। ਅਤੇ ਆਓ ਦੇਖਦੇ ਹਾਂ ਕਿ ਸਵੈ ਜੀਵਨੀ ਹੁੰਦੀ ਕੀ ਹੈਗੀ ਹੈ ਹੈਗੀ ਆ। ਸਵੈ ਜੀਵਨੀ ਉਹ ਰਚਨਾ ਹੁੰਦੀ ਹੈ ਜਿਸ ਵਿੱਚ ਜਿਸ ਵਿੱਚ ਲੇਖਕ ਆਪਣੇ ਜੀਵਨ ਦੀ ਕਹਾਣੀ ਖੁਦ ਲਿਖਦਾ ਹੈ ਅਤੇ ਇਸ ਵਿੱਚ ਉਹ ਆਪਣੇ ਜੀਵਨ ਦੇ ਤਜਰਬਿਆਂ, ਘਟਨਾਵਾਂ, ਸੰਸ ਸੰਘਰਸ਼ਾਂ, ਸਫਲਤਾਵਾਂ ਅਤੇ ਅਸਫਲਤਾਵਾਂ ਦਾ ਵਰਣਨ ਕਰਦਾ ਹੈ। ਸਵੈ ਜੀਵਨੀ ਵਿਅਕਤੀਗਤ ਅਤੇ ਇਤਿਹਾਸਿਕ ਦੋਵਾਂ ਤਰਕ ਤਰੀਕਿਆਂ ਨਾਲ ਮਹੱਤਵਪੂਰਨ ਹੋ ਸਕਦੀ ਹੈ, ਕਿਉਂਕਿ ਇਹ ਲੇਖਕ ਦੇ ਜੀਵਨ ਨਾਲ ਜੁੜੀ ਹਕੀਕਤਾਂ ਨੂੰ ਸਾਹਮਣੇ ਲਿਆਉਂਦੀ ਹੈ। ਉਦਾਹਰਨ ਵਜੋਂ ਜਿਵੇਂ ਮੇਰੀ ਸੱਚਾਈ ਮਹਾਤਮਾ ਗਾਂਧੀ ਜੀ ਦੀ ਹੈਗੀ ਆ, ਅਸੀਂ ਕਿਵੇਂ ਜੀ ਅਸੀਂ ਕਿਵੇਂ ਜੀਈਏ ਲਾਲਾ ਲਾਜਪਤ ਰਾਏ ਜੀ ਦੀ ਹੈਗੀ ਆ, ਸੱਚ ਦੀ ਵਡ ਵਡਾ ਬਟਾਵਟ ਸੱਚ ਦੀ ਬਣਾਵਟ ਇਹ ਹੈਗੀ ਹੈ ਮ ਮਲਾਲਾ ਯੂਸੁਫਜ਼ਈ। ਇਹ ਕਿਸਮ ਦੀ ਲਿਖਤ ਆਤਮ ਮਨਨ, ਇਤਿਹਾਸਕ ਦਸਤਾਵੇਜ਼ ਅਤੇ ਪ੍ਰੇਰਨਾਤਮਕ ਹੁੰਦੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ। ਅਤੇ ਅਤੇ ਮੋਰ ਵੀਡੀਓ ਲਈ ਅਸੀਂ ਅੱਗੇ ਜੁੜਦੇ ਰਵਾਂਗੇ। ਉਹਦੇ ਲਈ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਅਤੇ ਤਾਂ ਕਿ ਮੈਂ ਤੁਹਾਡੇ ਅੱਗੇ ਮਤਲਬ ਪੰਜਾਬੀ ਟੋਪਿਕ ਬਾਰੇ ਤੁਹਾਨੂੰ ਹੋਰ ਵੀ ਬਹੁਤ ਕੁਛ ਦੱਸ ਸਕਾਂ। ਧੰਨਵਾਦ ਜੀ।